ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਆਏ ਹਾਂ ਜੀ। ਬੇਟੀ ਸ਼ਿਫਾਲੀ ਦੇ ਇਨਸਾਫ ਦੇ ਲਈ ਗੁਰੂ ਰਾਮਦਾਸ ਜੀ ਤੋਂ ਅਸੀਂ ਮੰਗ ਕਰਨ ਆਏ ਹਾਂ, ਬਾਬਾ ਜੀ ਦੇ ਅੱਗੇ ਅਰਦਾਸ ਕਰਨ ਆਏ ਹਾਂ ਕਿ ਸਾਡੀ ਬੇਟੀ ਨੂੰ ਇਨਸਾਫ ਮਿਲੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਅਤੇ ਤੁਸੀਂ ਵੀ ਦਰਸ਼ਨ ਕਰੋ ਜੀ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ। ਨਵਾਂ ਸਾਲ ਚੜ੍ਹਿਆ ਏ, ਸਾਰਿਆਂ ਦੇ ਲਈ ਖੁਸ਼ੀਆਂ ਅਤੇ ਤਰੱਕੀਆਂ ਭਰਿਆ ਹੋਵੇ ਅਤੇ ਇਸ ਇਨਸਾਫ ਦੀ ਜੰਗ ਦੇ ਵਿੱਚ ਕਿਰਪਾ ਕਰਕੇ ਸਾਡਾ ਸਾਥ ਦਿਓ। ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਲਓ ਜੀ, ਦਰਸ਼ਨ ਕਰੋ ਗੁਰੂ ਰਾਮਦਾਸ ਜੀ ਦੇ ਘਰ ਦੇ। ਵੀਡੀਓ ਜ਼ਿਆਦਾ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਬਣਾਉਣ ਨਹੀਂ ਦਿੰਦੇ ਹੈਗੇ, ਹੈ ਨਾ, ਫਿਰ ਵੀ ਕੋਸ਼ਿਸ਼ ਕਰਦੇ ਹਾਂ ਜੇ ਵਿੱਚੋਂ ਵਿੱਚੋਂ ਕਲਿੱਪਸ ਲੈ ਕੇ ਆਪਾਂ ਤੁਹਾਡੇ ਲਈ ਅਟੈਚ ਕਰੀਏ। ਅਤੇ ਮੇਨ ਮੋਟਿਵ ਇਹੀ ਆਪਣਾ ਕਿ ਆਪਾਂ ਹਰ ਗੁਰੂ ਘਰ ਜਾ ਕੇ, ਜਿੱਥੇ ਜਿੱਥੇ ਪੋਸੀਬਲ ਆ ਜਾਣਾ, ਜਾ ਕੇ ਆਪਾਂ ਬੇਟੀ ਦੇ ਇਨਸਾਫ ਦੀ ਮਹਾਰਾਜ ਅੱਗੇ ਅਰਦਾਸ ਕਰੀਏ।
ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਸੰਗਤ ਜੀ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦਾ ਮਹੱਤਵ ਤੁਹਾਨੂੰ ਸਭ ਨੂੰ ਪਤਾ ਹੀ ਹੈ। ਇਸ਼ਨਾਨ ਕਰ ਰਹੇ ਨੇ ਤਾਂ ਕਿ
ਪਾਣੀ ਬਹੁਤ ਠੰਡਾ,
ਸਾਫ਼ ਸੁਥਰੇ ਹੋ ਕੇ, ਪਵਿੱਤਰ ਹੋ ਕੇ ਮਹਾਰਾਜ ਦੇ ਦਰਸ਼ਨ ਕੀਤੇ ਜਾਣ। ਮਰਿਆਦਾ ਹੈ ਆਪਣੇ ਧਰਮ ਦੀ ਕਿ ਆਪਾਂ ਦਰਸ਼ਨ ਕਰਨ ਤੋਂ ਪਹਿਲਾਂ ਇਸ਼ਨਾਨ ਜ਼ਰੂਰ ਕਰਨਾ ਹੁੰਦਾ ਹੈ।
ਅਕਾਲ ਤਖਤ ਸਾਹਿਬ।
ਵਾਹਿਗੁਰੂ, ਸਵਾਸ ਸਵਾਸ ਧੰਨ ਗੁਰੂ ਰਾਮਦਾਸ। ਮਹਾਰਾਜ ਜੀ ਬੇਟੀ ਦੀ ਆਤਮਾ ਨੂੰ ਸ਼ਾਂਤੀ ਦੇਣ ਅਤੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਉਹਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣ ਲਈ ਮਜਬੂਰ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਹਾਰਾਜ ਜੀ ਦੇਣ, ਕਿਉਂਕਿ ਮਹਾਰਾਜ ਦੀ ਲਾਠੀ ਹੁੰਦੀ ਹੈ ਜਿਹੜੀ, ਉਹਦੀ ਆਵਾਜ਼ ਨਹੀਂ ਆਉਂਦੀ ਜੀ।
ਲਓ ਜੀ, ਹੁਣ ਆਪਾਂ ਲਾਈਨ 'ਚ ਲੱਗਣ ਲੱਗੇ ਆ। ਅੱਗੇ ਲਾਈਨ ਦੇ ਵਿੱਚ ਆਪਾਂ ਬੇਟੀ ਸ਼ਿਫਾਲੀ ਦੀ ਅਰਦਾਸ ਬੇਨਤੀ ਕਰਦੇ ਆ ਜੀ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ।
ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਦਰ ਉੱਤੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਸਾਹਿਬਾਂ ਦੀ ਪਾਵਨ ਬਾਣੀ ਦਾ ਪਾਵਨ ਫਰਮਾਨ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ।
ਗੁਰੂ ਦੇ ਦਰ ਉੱਤੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਪਰ ਅਰਦਾਸ ਕਰਨ ਤੋਂ ਪਹਿਲਾਂ ਉਹਦਾ ਸੇਵਕ ਬਣਨਾ ਪੈਂਦਾ, ਉਹਦਾ ਜਨ ਬਣਨਾ ਪੈਂਦਾ, ਉਹਦੀ ਮਰਿਆਦਾ ਵਿੱਚ, ਉਹਦੇ ਕਾਇਦੇ ਕਾਨੂੰਨ ਕਾਨੂੰਨ ਵਿੱਚ ਰਹਿਣਾ ਪੈਂਦਾ ਹੈ। ਜਨ ਬਣ ਕੇ ਅਰਦਾਸ ਕੀਤੀ ਜਾਏ ਤੇ ਇੱਕ ਵਿਦਵਾਨ ਲਿਖਦਾ, ਉਹ ਕਹਿੰਦਾ, ਖੁਦਾ ਮਨਜ਼ੂਰ ਕਰਤਾ ਹੈ ਦੁਆ ਜੋ ਦਿਲ ਸੇ ਹੋਤੀ ਹੈ, ਲੇਕਿਨ ਮੁਸ਼ਕਲ ਤੋਂ ਇਹ ਹੈ ਜੇ ਮੁਸ਼ਕਲ ਸੇ ਹੋਤੀ ਹੈ। ਰੱਬ ਦੇ ਘਰ ਵਿੱਚ ਕੀਤੀ ਅਰਦਾਸ ਪ੍ਰਵਾਨ ਤੇ ਜ਼ਰੂਰ ਹੁੰਦੀ ਹੈ, ਪਰ ਮੁਸ਼ਕਲ ਇਹ ਅਰਦਾਸ ਕਰਨੀ ਬੜੀ ਔਖੀ ਹੈ।
ਅਕਾਲ ਤਖਤ ਆਪਾਂ ਅਰਦਾਸ ਕਰ ਲਈਏ ਜੀ ਖੜ ਕੇ। ਚਲੋ ਜੀ, ਇੱਥੇ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ। ਸਾਰਿਆਂ ਦਾ ਨਵਾਂ ਸਾਲ ਸਾਰਿਆਂ ਨੂੰ ਵਧੀਆ ਰਹੇ ਤੇ ਆਪਣੀ ਬੇਟੀ ਨੂੰ ਇਨਸਾਫ ਮਿਲੇ। ਚਲੋ ਜੀ, ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਥ ਦਿਓ ਸਾਡਾ, ਜਿੱਥੇ ਖੜਨਾ ਪਿਆ ਸਾਡੇ ਨਾਲ ਖੜ੍ਹੇ ਹੋ। ਧੰਨਵਾਦ ਜੀ। ਕਰ ਲਓ ਦਰਸ਼ਨ ਗੁਰੂ ਘਰ ਦੇ ਜੀ। ਲਓ ਜੀ।